Hello my dear students, welcome back to my channel. ਬੇਟਾ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ, 18 ਤਰੀਕ ਤੋਂ ਤੁਹਾਡੇ ਸੈਪਟੰਬਰ ਟੈਸਟ ਸ਼ੁਰੂ ਹੋ ਰਹੇ ਹੈਗੇ ਆ ਔਰ 8th class ਦਾ ਜਿਹੜਾ ਪਹਿਲਾ ਪੇਪਰ ਹੈ 18 ਤਰੀਕ ਨੂੰ, ਉਹ ਮੈਥਸ ਦਾ ਹੀ ਹੈ। ਤਾਂ ਅੱਜ ਅਸੀਂ ਪਹਿਲਾਂ ਥੋੜਾ ਜਿਹਾ Syllabus ਬਾਰੇ ਤੇ ਪੇਪਰ ਪੈਟਰਨ ਬਾਰੇ ਡਿਸਕਸ ਕਰਾਂਗੇ, ਠੀਕ ਹੈ? ਤੁਹਾਨੂੰ ਜਿਹੜਾ Syllabus ਹੈਗਾ ਨਾ ਤੁਹਾਡਾ, ਮਤਲਬ 2025 ਦਾ ਜਿਹੜਾ Syllabus ਹੈ, 2025-26 ਦਾ, ਉਹਦੇ ਅਕੋਰਡਿੰਗਲੀ ਕੀ ਹੈ, ਤੁਹਾਡੇ ਕੋਲੇ ਅਪ੍ਰੈਲ ਤੇ ਮਈ ਦੇ ਵਿੱਚ ਤੁਸੀਂ ਮਿਸ਼ਨ ਸਮਰੱਥ ਗਤੀਵਿਧੀਆਂ ਦੇ ਅੰਡਰ ਵਰਕਸ਼ੀਟਸ ਕੀਤੀਆਂ ਸੀ। ਉਸ ਤੋਂ ਬਾਅਦ ਜੁਲਾਈ ਤੇ ਅਗਸਤ ਦੇ ਵਿੱਚ ਤੁਹਾਡੇ Syllabus ਦੇ ਵਿੱਚ ਚਾਰ ਚੈਪਟਰ ਹੈਗੇ ਸੀ: ਪਰਿਮੇय ਸੰਖਿਆਵਾਂ, ਇੱਕ ਚੱਲ ਵਾਲੇ ਰੇਖੀ ਸਮੀਕਰਨ, ਥਰਡ ਚੈਪਟਰ ਚਤੁਰਭੁਜਾਵਾਂ ਨੂੰ ਸਮਝਣਾ ਤੇ ਫੋਰਥ ਚੈਪਟਰ ਅੰਕੜਿਆਂ ਦਾ ਪ੍ਰਬੰਧਨ। ਤੇ ਸਤੰਬਰ ਦੇ ਵਿੱਚ ਤੁਹਾਡੇ ਕੋਲੇ 13 ਚੈਪਟਰ ਗ੍ਰਾਫਾਂ ਬਾਰੇ ਜਾਣਕਾਰੀ ਤੇ ਇਹਦੇ ਨਾਲ ਰਿਵੀਜ਼ਨ ਸੀਗੀ, ਠੀਕ ਹੈ? It means ਤੁਹਾਨੂੰ ਇਸ ਵਾਰ ਪੇਪਰ ਦੇ ਵਿੱਚ ਇਹ ਪੰਜ ਚੈਪਟਰਸ ਆਉਣੇ ਆ ਔਰ ਇਹਦੇ ਨਾਲ ਤੁਹਾਨੂੰ ਮਿਸ਼ਨ ਸਮਰੱਥ ਦੇ ਅੰਡਰ ਜਿਹੜੀਆਂ ਵਰਕਸ਼ੀਟ ਸੀਗੀਆਂ, ਉਹਦੇ ਵਿੱਚੋਂ ਵੀ ਕੁਝ ਕੁਐਸਚਨ ਆ ਸਕਦੇ ਆ, ਠੀਕ ਹੈ? ਉਹ ਜਿਹੜੇ ਕੁਐਸਚਨਸ ਹੈਗੇ ਆ, ਉਹ ਤੁਹਾਡੇ ਜਿਹੜੇ ਕਨਸੈਪਟ ਹੈ 8th class ਨਾਲ ਰਿਲੇਟਡ ਹੈ ਜਾਂ 6 7th ਨਾਲ, ਉਹਦੇ ਵਿੱਚੋਂ ਹੀ ਆਉਣਗੇ, ਠੀਕ ਹੈ? ਤਾਂ ਤੁਸੀਂ ਕੀ ਹੈ, ਉਹਨਾਂ ਵਰਕਸ਼ੀਟਸ ਦੀ ਵੀ ਪ੍ਰੈਕਟਿਸ ਕਰ ਲੈਣੀ ਹੈ। ਉਹ ਵਰਕਸ਼ੀਟਸ ਵੀ ਇਸ ਚੈਨਲ ਤੇ ਸੋਲਵਡ ਹੈਗੀਆਂ, ਤੁਸੀਂ ਉਹਨਾਂ ਨੂੰ ਸਰਚ ਕਰ ਸਕਦੇ ਹੋ। ਤੇ ਇਸ ਤੋਂ ਬਾਅਦ ਕੀ ਹੈ, ਅਸੀਂ ਮਤਲਬ ਇਹਨਾਂ ਪੰਜ ਚੈਪਟਰਸ ਚੋਂ ਤੇ ਵਰਕਸ਼ੀਟਸ ਦੇ ਵਿੱਚੋਂ ਤੁਹਾਨੂੰ ਪੇਪਰ ਆਉਣਾ ਹੈ। ਜੇ ਅਸੀਂ Blueprint ਦੀ ਗੱਲ ਕਰੀਏ, ਮਤਲਬ ਪ੍ਰਸ਼ਨ ਪੱਤਰ ਦੀ ਬਣਤਰ ਕਿਵੇਂ ਹੋਏਗੀ, ਠੀਕ ਹੈ, ਤੁਹਾਨੂੰ ਕਿਸ ਤਰ੍ਹਾਂ ਆਊਗਾ, ਤਾਂ ਤੁਹਾਨੂੰ ਟੋਟਲ ਕੀ ਹੈਗਾ, 80 ਮਾਰਕਸ ਦਾ ਪੇਪਰ ਹੋਊਗਾ, 80 ਨੰਬਰ ਦਾ ਤੁਹਾਨੂੰ ਪੇਪਰ ਆਉਣਾ ਹੈ। ਉਹਦੇ 'ਚ ਤੁਹਾਡੇ ਕੋਲ ਕੀ ਹੈਗਾ, ਇੱਕ ਇੱਕ ਅੰਕ ਵਾਲੇ 30 ਪ੍ਰਸ਼ਨ ਹੋਣਗੇ, ਠੀਕ ਹੈ? ਇੱਕ ਇੱਕ ਅੰਕ ਜਿਹੜਾ ਭਾਗ ਊੜਾ ਤੁਹਾਡਾ ਜਾਂ ਭਾਗ ਪਹਿਲਾ ਹੋਏਗਾ ਨਾ, ਉਹ ਤੁਹਾਡੇ ਕੋਲ ਇੱਕ ਇੱਕ ਅੰਕ ਵਾਲੇ 30 ਪ੍ਰਸ਼ਨ ਹੋਣਗੇ। ਉਹ 30 ਪ੍ਰਸ਼ਨਾਂ ਦੇ ਵਿੱਚ 16 ਤੁਹਾਨੂੰ MCQ ਹੋਣਗੇ, ਯਾਨੀ ਕਿ ਬਹੁ ਵਿਕਲਪੀ, ਤੁਹਾਨੂੰ ਚਾਰ ਚਾਰ ਆਪਸ਼ਨਸ ਦਿੱਤੀਆਂ ਹੋਣਗੀਆਂ, ਤੁਸੀਂ ਉਹਨਾਂ ਦੇ ਵਿੱਚੋਂ ਇੱਕ ਇੱਕ ਆਨਸਰ ਜਿਹੜਾ ਚੁਣਨਾ ਹੋਏਗਾ। ਸੱਤ ਤੁਹਾਨੂੰ ਟਰੂ ਫਾਲਸ ਹੋਣਗੇ, ਯਾਨੀ ਕਿ ਸਹੀ ਗਲਤ, ਔਰ ਜਿਹੜੇ ਸੱਤ ਹੀ ਤੁਹਾਨੂੰ ਫਿਲ ਅਪਸ, ਖਾਲੀ ਥਾਵਾਂ ਹੋਣਗੀਆਂ। ਤਾਂ ਇਹ ਟੋਟਲ ਤੁਹਾਡੇ ਕੋਲ 30 ਕੁਐਸਚਨਸ ਹੋਣਗੇ ਔਰ ਇੱਕ ਇੱਕ ਨੰਬਰ ਦੇ 30 ਨੰਬਰ ਤੁਹਾਡੇ ਇੱਥੋਂ ਬਣਨਗੇ। ਉਸ ਤੋਂ ਬਾਅਦ ਤੁਹਾਡੇ ਕੋਲ ਕੀ ਹੈ, ਦੋ ਦੋ ਅੰਕ ਵਾਲੇ ਜਿਹੜੇ ਚਾਰ ਪ੍ਰਸ਼ਨ ਆਉਣਗੇ ਤੁਹਾਨੂੰ, ਠੀਕ ਹੈ, ਤਾਂ ਉਹ 8 ਨੰਬਰ ਦੇ ਹੋ ਜਾਣਗੇ, ਠੀਕ ਹੈ। ਉਸ ਤੋਂ ਬਾਅਦ ਚਾਰ ਚਾਰ ਅੰਕਾਂ ਵਾਲੇ ਤੁਹਾਨੂੰ 6 ਪ੍ਰਸ਼ਨ ਆਉਣਗੇ। ਚਾਰ ਚਾਰ ਅੰਕਾਂ ਵਾਲੇ ਜਿਹੜੇ ਪ੍ਰਸ਼ਨ ਹੈਗੇ ਆ ਭਾਗ ਤੀਜੇ ਦੇ ਵਿੱਚ, ਉਹ 6 ਪ੍ਰਸ਼ਨ ਆ ਤੇ ਇਹ ਟੋਟਲ ਤੁਹਾਡੇ ਕੋਲ 24 ਨੰਬਰ ਦੇ ਪ੍ਰਸ਼ਨ ਹੋਣਗੇ। ਇਹਨਾਂ ਦੇ ਵਿੱਚ ਤੁਹਾਨੂੰ ਇੰਟਰਨਲ ਚੁਆਇਸ ਹੋਏਗੀ। ਇੰਟਰਨਲ ਚੁਆਇਸ ਦਾ ਮਤਲਬ ਹੁੰਦਾ ਵੀ ਜਿਵੇਂ ਤੁਹਾਨੂੰ ਕੀ ਹੈਗਾ ਵੀ ਇੱਕ ਚੈਪਟਰ ਦੇ ਵਿੱਚੋਂ ਦੋ ਕੁਐਸਚਨ ਹੋਣਗੇ, ਕੋਈ ਤਿੰਨ, ਛੇਆਂ ਦੇ ਵਿੱਚੋਂ ਤਿੰਨ ਕੰਪਲਸਰੀ ਹੋਣਗੇ, ਤਿੰਨਾਂ ਦੇ ਵਿੱਚ ਜਾਂ ਪਾਇਆ ਹੋਊਗਾ। ਮਤਲਬ ਇੱਕ ਚੈਪਟਰ ਦੇ ਵਿੱਚੋਂ ਤੁਹਾਨੂੰ ਇੱਕੋ ਚੈਪਟਰ ਦੇ ਵਿੱਚੋਂ ਦੋ ਕੁਐਸਚਨਸ ਹੋਣਗੇ, ਵਿੱਚ ਜਾਂ ਪਾਇਆ ਹੋਊਗਾ, ਤੁਸੀਂ ਉਹਨਾਂ ਚੋਂ ਇੱਕ ਕਰਨਾ ਹੋਊਗਾ। ਤਾਂ ਤਿੰਨ ਕੁਐਸਚਨਸ ਦੇ ਵਿੱਚ ਇੰਟਰਨਲ ਚੁਆਇਸ ਹੋਏਗੀ। ਇੰਟਰਨਲ ਦਾ ਮਤਲਬ ਹੁੰਦਾ ਸੇਮ ਚੈਪਟਰ ਦੇ ਵਿੱਚੋਂ ਹੀ ਦੋਨੋਂ ਕੁਐਸਚਨਸ ਹੋਣਗੇ, ਉਹਨਾਂ 'ਚ ਜਾਂ ਹੋਊਗਾ, ਇੱਕ ਕਰਨਾ ਹੋਊਗਾ। ਫਿਰ ਤੁਹਾਨੂੰ 6-6 ਨੰਬਰ ਵਾਲੇ ਤਿੰਨ ਪ੍ਰਸ਼ਨ ਹੋਣਗੇ ਲਾਸਟ ਤੇ, ਇਹ 18 ਨੰਬਰ ਦੇ ਹੋਣਗੇ, ਠੀਕ ਹੈ। ਇਹਨਾਂ ਤਿੰਨਾਂ ਦੇ ਵਿੱਚ ਇੰਟਰਨਲ ਚੁਆਇਸ ਹੋਏਗੀ। ਮਤਲਬ ਕੀ ਹੈਗਾ ਵੀ ਤੁਹਾਨੂੰ ਇੱਕ ਚੈਪਟਰ ਦੇ ਵਿੱਚੋਂ ਦੋ ਪ੍ਰਸ਼ਨ ਹੋਣਗੇ, ਠੀਕ ਹੈ। ਜਿਵੇਂ ਅੰਕੜਿਆਂ ਦਾ ਪ੍ਰਬੰਧਨ ਹੋ ਗਿਆ, ਉਹ ਚੋਂ ਤੁਹਾਨੂੰ ਕੀ ਹੈਗਾ ਉਹ ਮਤਲਬ ਦੋ ਪ੍ਰਸ਼ਨ ਪਾਉਣਗੇ, ਦੋਵਾਂ ਦੇ ਵਿੱਚੋਂ ਤੁਸੀਂ ਇੱਕ ਕਰਨਾ ਹੋਏਗਾ। ਇਸੇ ਤਰ੍ਹਾਂ ਹੀ ਜਿਹੜੇ ਹੋਰ ਦੋ ਰੇਖੀ ਸਮੀਕਰਨ ਵਾਲਾ, ਉਹਦੇ ਚੋਂ ਜੇ ਤੁਹਾਨੂੰ ਦੋ ਪ੍ਰਸ਼ਨ ਪਾਉਂਦੇ ਆ, ਹਨਾ, ਮੰਨ ਲਓ 2.3 ਐਕਸਰਸਾਈਜ਼ ਹੈ ਜਿਹੜੀ, ਤਾਂ ਉਹ ਚੋਂ ਵੀ ਤੁਸੀਂ ਇੱਕ ਪ੍ਰਸ਼ਨ ਕਰਨਾ ਹੋਏਗਾ। ਤਾਂ ਇਹ ਟੋਟਲ ਤੁਹਾਡੇ ਕੋਲੇ 80 ਨੰਬਰ ਬਣ। ਤਾਂ ਬੇਟਾ, ਮੈਨੂੰ ਉਮੀਦ ਹੈ ਤੁਹਾਨੂੰ Syllabus ਦੀ ਤੇ Blueprint ਦੀ ਚੰਗੀ ਤਰ੍ਹਾਂ ਸਮਝ ਲੱਗ ਗਈ ਹੋਣੀ ਹੈ ਔਰ ਤੁਸੀਂ ਜਿਹੜੀ ਆਪਣੇ ਪੇਪਰ ਦੀ ਤਿਆਰੀ ਕਰਨੀ ਹੈ, ਉਹ ਇਹਦੇ ਅਕੋਰਡਿੰਗਲੀ ਇਹਨੂੰ ਥੋੜਾ ਧਿਆਨ 'ਚ ਰੱਖ ਕੇ ਤਿਆਰੀ ਕਰੋ। 6-6 ਅੰਕ ਵਾਲੇ ਜਿਹੜੇ ਪ੍ਰਸ਼ਨ ਹੈਗੇ ਆ, ਉਹਨਾਂ ਤੇ ਫੋਕਸ ਕਰੋ। ਇੱਕ ਇੱਕ ਅੰਕ ਵਾਲੇ ਜਿਹੜੇ ਕੁਐਸਚਨ ਆ, ਉਹਨਾਂ ਦੀ ਦੁਹਰਾਈ ਕਰੋ। ਜੇ ਕੋਈ ਇੱਕ ਚੈਪਟਰ ਹੈ, ਤੁਹਾਨੂੰ ਉਹ ਘੱਟ ਆਉਂਦਾ, ਤਾਂ ਤੁਸੀਂ ਉਹਨੂੰ ਸਕਿਪ ਕਰੋ, ਪਰ ਬਾਕੀ ਦੇ ਜਿਹੜੇ ਹੈਗੇ ਆ, ਫਿਰ ਉਹਨਾਂ 'ਚ ਕੋਈ ਵੀ ਗੁੰਜਾਇਸ਼ ਨਾ ਛੱਡੋ। ਜਿਹੜੇ ਬਾਕੀ ਜੇ ਤੁਸੀਂ ਚਾਰ ਚੈਪਟਰ ਵੀ ਕਰਦੇ ਆ, ਤਾਂ ਉਹਨਾਂ ਦੀ ਬਹੁਤ ਵਧੀਆ ਤਰ੍ਹਾਂ ਦੁਹਰਾਈ ਕਰੋ, ਤਾਂ ਕਿ ਜੇ ਉਹਦੇ 'ਚੋਂ ਕੋਈ ਵੀ ਕੁਐਸਚਨ ਆ ਜੇ ਤਾਂ ਤੁਸੀਂ ਉਹਨੂੰ ਵਧੀਆ ਅਟੈਂਪਟ ਕਰ ਸਕੋ। ਇਸ ਤੋਂ ਅਗਲੀ ਵੀਡੀਓ ਦੇ ਵਿੱਚ ਅਸੀਂ ਇੱਕ ਇੱਕ ਨੰਬਰ ਵਾਲੇ ਜਿਹੜੇ ਪ੍ਰਸ਼ਨ ਹੈਗੇ ਆ, ਜਿਹੜੇ ਇਹ ਪੰਜ ਚੈਪਟਰ, ਇਹਨਾਂ ਦੇ ਵਿੱਚੋਂ ਜਿਵੇਂ MCQ ਹੈ ਜਾਂ ਟਰੂ ਫਾਲਸ ਹੈ ਜਾਂ ਫਿਲਅਪਸ ਹੈ, ਤਾਂ ਅਸੀਂ ਉਹਨਾਂ ਦੀ ਦੁਹਰਾਈ ਕਰਾਂਗੇ। ਮੈਨੂੰ ਉਮੀਦ ਹੈ ਤੁਹਾਨੂੰ ਅੱਜ ਵਾਲੀ ਵੀਡੀਓ ਦਾ ਬੈਨੀਫਿਟ ਜ਼ਰੂਰ ਹੋਊਗਾ। Thank you.